ਸਭ ਤੋਂ ਪਹਿਲਾਂ ਸੋ ਮੇਰੇ ਫੇਸਬੁੱਕ ਪਰਿਵਾਰ ਨੂੰ ਸਤਿ ਸ੍ਰੀ ਅਕਾਲ ਜੀ। ਸੋ ਤੁਹਾਡੀ ਨਜ਼ਰ ਕਰਨ ਲੱਗਿਆ ਜੀ ਇੱਕ ਕਵਿਤਾ, ਜਿਸ ਦੇ ਲਿਖਾਰੀ ਨੇ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਬੇਦੀ ਮੀਰਪੁਰੀ ਜੀ, ਜਿਨ੍ਹਾਂ ਦੀ ਕਿਤਾਬ ਪਿੱਛੇ ਜਿਹੇ ਰਿਲੀਜ਼ ਹੋਈ ਸੀ ਆਮ ਜਿਹਾ ਲਿਖਾਰੀ। ਉਸ ਤੋਂ ਪਹਿਲਾਂ ਇੱਕ ਕਿਤਾਬ ਇਹਨਾਂ ਦੀ ਆਈ ਹੋਈ ਹੈ ਮਾਰਕੀਟ ਦੇ ਵਿੱਚ, ਪੰਜ ਦਿਨ। ਸੋ ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਕਵਿਤਾਵਾਂ ਨਾਲ ਸ਼ਿੰਗਾਰਿਆ ਵੀਰ ਨੇ ਕਿਤਾਬਾਂ ਨੂੰ, ਬਹੁਤ ਹੀ ਸਤਿਕਾਰਯੋਗ ਕਵਿਤਾਵਾਂ ਨੇ। ਸੋ ਇਸ ਆਮ ਜਿਹਾ ਲਿਖਾਰੀ ਦੇ ਵਿੱਚੋਂ ਇਹਨਾਂ ਦੀ ਲਿਖਤ ਕਹਿਣ ਲੱਗਾ ਜੀ, ਗਪੌੜੀ ਬਾਬੇ। ਜਿਵੇਂ ਕਿ ਆਪਾਂ ਪਿੱਛੇ ਜਿਹੇ ਦੇਖਦੇ ਹਾਂ, ਕਈ ਦਿਨਾਂ ਤੋਂ ਫੇਸਬੁੱਕ ਤੇ ਨਿਊਜ਼ ਦੇ ਉੱਪਰ ਚੱਲ ਰਿਹਾ ਕਿ ਕੋਈ ਬਾਬਾ ਇਹ ਦਾਅਵਾ ਕਰ ਰਿਹਾ ਸੀ ਕਿ ਉਨੱਤੀ ਨਵੰਬਰ ਨੂੰ ਸ਼ਾਇਦ ਭਾਰਤ ਦਾ ਨਕਸ਼ਾ ਬਦਲਣ ਵਾਲਾ ਜੀ, ਟਾਈਮ ਸਮੇਤ ਸਕਿੰਟ ਵੀ ਦੱਸ ਰਿਹਾ ਸੀ, ਦੋ ਵੱਜ ਕੇ ਤਿੰਨ ਵੱਜ ਕੇ ਤੇਤੀ ਮਿੰਟ ਸ਼ਾਇਦ ਸੈਂਤੀ ਸੈਕਿੰਡ। ਸੋ ਉਸ ਵਿਸ਼ੇ ਤੇ ਦਿਲ ਕਰਿਆ ਕਿ ਬਾਈ ਦੀ ਕਿਤਾਬ ਦੇ ਵਿੱਚੋਂ ਆਹ ਕਵਿਤਾ ਤੁਹਾਡੀ ਨਜ਼ਰ ਕਰਾਂ। ਸੋ ਕਿਸੇ ਨੂੰ ਵੀ ਮੇਰੇ ਵੀਰ ਨੂੰ ਇਹਨਾਂ ਦੀ ਕਿਤਾਬਾਂ ਦੀ ਜ਼ਰੂਰਤ ਹੋਵੇ, ਸੋ ਇਹਨਾਂ ਨਾਲ ਸੰਪਰਕ ਕਰ ਸਕਦਾ ਜੀ। ਬਾਈ ਦਾ ਨੰਬਰ ਹੈ ਨੱਬੇ ਚਾਰ ਗਿਆਰਾਂ ਤਿਰਾਸੀ ਸੱਤ ਬਵੰਜਾ, ਨੱਬੇ ਚਾਰ ਗਿਆਰਾਂ ਤਿਰਾਸੀ ਸੱਤ ਬਵੰਜਾ। ਸੋ ਜ਼ਰੂਰ ਮੰਗਵਾਓ ਜੀ ਤੇ ਪੜ੍ਹੋ, ਕਵਿਤਾ ਦਾ ਆਨੰਦ ਮਾਣੋ। ਸੋ ਪੇਸ਼ ਹੈ ਜੀ ਗਪੌੜੀ ਬਾਬੇ। ਗੋਲ ਮੋਲ ਤਾਂ ਮੰਨ ਲਿਆ ਚੱਲ, ਗੋਲ ਮੋਲ ਤਾਂ ਮੰਨ ਲਿਆ ਚੱਲ, ਹੋ ਜਾਂਦੇ ਚੌਰਸ ਰੂੜੀ ਬਾਬੇ। ਸੰਗਤ ਵਿੱਚ ਨੇ ਗੱਪਾਂ ਛੱਡਣ ਇੱਕ ਤੋਂ ਇੱਕ ਗਪੌੜੀ ਬਾਬੇ। ਸੰਗਤ ਵਿੱਚ ਕਈ ਗੱਪਾਂ ਮਾਰਨ ਇੱਕ ਤੋਂ ਇੱਕ ਗਪੌੜੀ ਬਾਬੇ। ਹੋ ਅੰਧ ਭਗਤਾਂ ਦੀ ਭੀੜ ਵੇਖ ਕੇ ਬਾਬੇ ਤਾਂ ਮੁਸਕਾਈ ਜਾਂਦੇ। ਅੰਧ ਭਗਤਾਂ ਦੀ ਭੀੜ ਵੇਖ ਕੇ ਬਾਬੇ ਤਾਂ ਮੁਸਕਾਈ ਜਾਂਦੇ। ਹੋ ਕੋਲੋਂ ਮਿੱਥ ਕਹਾਣੀਆਂ ਘੜ ਕੇ ਜੇਬੋਂ ਨੋਟ ਕਢਾਈ ਜਾਂਦੇ। ਕੋਲੋਂ ਮਿੱਥ ਕਹਾਣੀਆਂ ਘੜ ਕੇ ਜੇਬੋਂ ਨੋਟ ਕਢਾਈ ਜਾਂਦੇ। ਤਰਕ ਕਰੇ ਜੇ ਮੇਰੇ ਵਰਗਾ, ਤਰਕ ਕਰੇ ਜੇ ਮੇਰੇ ਵਰਗਾ, ਹੋ ਕਰ ਲੈਂਦੇ ਅੱਖ ਕੌੜੀ ਬਾਬੇ। ਸੰਗਤ ਵਿੱਚ ਨੇ ਗੱਪਾਂ ਛੱਡਣ ਇੱਕ ਤੋਂ ਇੱਕ ਗਪੌੜੀ ਬਾਬੇ। ਸੰਗਤ ਵਿੱਚ ਕਈ ਗੱਪਾਂ ਮਾਰਨ ਇੱਕ ਤੋਂ ਇੱਕ ਗਪੌੜੀ ਬਾਬੇ। ਹੋ ਧਰਮ ਕਰਮ ਦੇ ਨਾਂ ਤੇ ਬੰਗਲੇ ਕਿੰਨਾ ਕੁਝ ਪ੍ਰਚਾਰੀ ਜਾਵਣ। ਧਰਮ ਕਰਮ ਦੇ ਨਾਂ ਤੇ ਬੰਗਲੇ ਕਿੰਨਾ ਕੁਝ ਪ੍ਰਚਾਰੀ ਜਾਵਣ। ਓਏ ਭੋਲੇ ਭਾਲੇ ਲੋਕਾਂ ਨੂੰ ਏ ਹੱਥਾਂ ਉੱਤੇ ਚਾਰੀ ਜਾਵਣ। ਭੋਲੇ ਭਾਲੇ ਲੋਕਾਂ ਨੂੰ ਏ ਹੱਥਾਂ ਉੱਤੇ ਚਾਰੀ ਜਾਵਣ। ਵਿਹਲੜ ਹੱਡ ਹਰਾਮੀ ਘੁੰਮਣ, ਵਿਹਲੜ ਹੱਡ ਹਰਾਮੀ ਘੁੰਮਣ, ਹੋ ਕਰਕੇ ਛਾਤੀ ਚੌੜੀ ਬਾਬੇ। ਸੰਗਤ ਵਿੱਚ ਕਈ ਗੱਪਾਂ ਛੱਡਣ ਇੱਕ ਤੋਂ ਇੱਕ ਗਪੌੜੀ ਬਾਬੇ। ਸੰਗਤ ਵਿੱਚ ਕਈ ਗੱਪਾਂ ਮਾਰਨ ਇੱਕ ਤੋਂ ਇੱਕ ਗਪੌੜੀ ਬਾਬੇ।
ਓ ਮੀਰਪੁਰੀ ਅਸੀਂ ਲਿਖਤਾਂ ਰਾਹੀਂ ਭੇਦ ਇਹਨਾਂ ਦੇ ਖੋਲਦੇ ਰਹਿਣਾ। ਓ ਮੀਰਪੁਰੀ ਅਸੀਂ ਲਿਖਤਾਂ ਰਾਹੀਂ ਭੇਦ ਇਹਨਾਂ ਦੇ ਖੋਲਦੇ ਰਹਿਣਾ। ਹੋ ਜਦ ਤੱਕ ਚੱਲਦੇ ਸਾਹ ਵੀਰਿਆ, ਐਦਾਂ ਹੀ ਤੱਪੜ ਰੋਲਦੇ ਰਹਿਣਾ। ਜਦ ਤੱਕ ਚੱਲਦੇ ਸਾਹ ਵੀਰਿਆ, ਐਦਾਂ ਹੀ ਤੱਪੜ ਰੋਲਦੇ ਰਹਿਣਾ। ਹੋ ਕਹਿਣ ਬੇਦੀ ਨੂੰ ਠੋਕ ਦਿਆਂਗੇ, ਕਹਿਣ ਬੇਦੀ ਨੂੰ ਠੋਕ ਦਿਆਂਗੇ, ਚੁੱਕੀ ਫਿਰਨ ਹਥੌੜੀ ਬਾਬੇ। ਹੋ ਠੱਗ ਬਨਾਰਸੀ ਗੱਪ ਸੁਣਾਉਂਦੇ, ਇੱਕ ਤੋਂ ਇੱਕ ਗਪੌੜੀ ਬਾਬੇ। ਹੋ ਸੰਗਤ ਦੇ ਵਿੱਚ ਗੱਪਾਂ ਮਾਰਨ, ਇੱਕ ਤੋਂ ਇੱਕ ਗਪੌੜੀ ਬਾਬੇ, ਭਾਈ ਇੱਕ ਤੋਂ ਇੱਕ ਗਪੌੜੀ ਬਾਬੇ।